ਦੂਜੀ ਗੱਲ, ਮੇਰੀ ਬੇਨਤੀ ਹੈ ਵੀਰ ਜੀ, ਮੈਂ ਇੱਕ ਗੱਲ ਕਰਨੀ ਚਾਹੁੰਦਾ।
ਕਿਤੇ ਸੱਟ ਫੇਟ ਮਾਰੀ ਕਿਸੇ ਨੇ, ਫਿਰ ਗਲਤ ਹੋ ਜਾਊਗਾ ਕੰਮ। ਪਿੰਡ ਦੇ ਲੋਕ ਤੈਨੂੰ ਨਹੀਂ ਚਾਹੁੰਦੇ।
ਹਾਂਜੀ, ਇੱਧਰ ਵੀ ਵਿਚਾਰ ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰ ਜੀ, ਮੇਰੀ ਇੱਕ ਬੇਨਤੀ ਆ। ਮੇਰੇ ਕੋਲ, ਮੇਰਾ ਮੰਡੀ ਦੇ ਨੇੜੇ ਘਰ ਆ, ਦੁਕਾਨ ਕਰਦਾ ਮੈਂ। ਬਈ ਇਹ ਆਉਂਦੇ ਨੇ, ਸ਼ਰੇਆਮ ਬੋਲਦਾ ਭਈਆ, ਕਹਿੰਦਾ ਮੈਂ ਜੱਟਾਂ ਦੀ ਕੁੜੀ ਘਰੇ ਫਸਾ ਛੱਡੀ, ਧੱਕੇ ਨਾਲ ਕਰ ਲੈਣ, ਕੀ ਕਰ ਲੈਣਗੇ? ਜੋ ਸਾਡੇ ਇੱਥੇ ਤੱਕ ਸੀਨੇ 'ਤੇ ਗੋਲੀ ਮਾਰਦੇ ਨੇ, ਅਸੀਂ ਕਿੱਧਰ
ਬਈਏ punjab punjab ਬਚਾਓ, ਬਈਏ punjab ਪੰਜਾਬ ਬਚਾਓ, ਬਈਏ punjab ਪੰਜਾਬ ਬਚਾਓ।
ਜਿੰਦਾਬਾਦ।
ਤੂੰ ਜਾਣਾ ਹਨਾ ਤੇ ਤੂੰ, ਮੈਂ ਨਹੀਂ ਕਹਿੰਦਾ ਯਾਰ ਵੀ ਇਹ ਤਾਂ ਅਸੀਂ ਜੇ ਤੇਰੇ ਨਾਲ ਧੱਕਾ ਕਰ ਰਹੇ ਹਾਂ ਤਾਂ ਦੱਸ। ਪੰਜਾਬ ਦਾ ਮਾਹੌਲ ਹੀ ਇਹੋ ਜਿਹਾ ਹੋ ਗਿਆ। ਜਿਹੜੇ ਪੱਗਾਂ 'ਚ ਸਿਰ ਪਜਾਈਆਂ ਵਾਲੇ, ਸਾਡੇ ਨਾਲ ਕੋਈ ਮਹਿਕਮਾ ਬੋਲਦਾ ਨਾ ਕੁਛ, ਸਾਡੇ ਲੋਕ ਵੀ ਇਹੋ ਜਿਹੇ ਹੋ ਗਏ। ਦੇਖੋ, ਸਾਡੇ ਲੋਕਾਂ ਦੀ ਪਹਿਲੀ ਗੱਲ ਤਾਂ ਇਹ ਗਲਤੀ ਆ, ਜਿੱਥੇ ਪਬਲਿਕ ਉਤਰਦੀ ਆ ਉੱਥੇ ਨਸ਼ਾ ਨਹੀਂ ਚਾਹੀਦਾ। ਉੱਥੇ ਨਸ਼ਾ ਖਾ ਕੇ ਕੋਈ ਵੀ ਗਲਤ ਕੰਮ ਕਰ ਸਕਦਾ। ਦੇਖੋ, ਵੀਰ ਨੂੰ ਆਪਾਂ ਨੇ ਟਾਈਮ ਦਿੱਤਾ।